ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਤੁਸੀਂ ਮੈਨੂੰ ਦੇਖ ਰਹੇ ਹੋਣੇ ਕਿ ਅੱਜ ਮੈਂ ਮੈਨੂੰ ਲੱਗਦਾ ਦਸ ਕੇ ਬਾਰਾਂ ਦਿਨਾਂ ਬਾਅਦ ਅੱਜ ਮੈਂ ਜਿਮ ਗਈ ਆ।
ਚਲ ਠੀਕ ਹੈ, ਮੈਂ ਕਰਦਾ ਫੁਲਕਾ ਫਲਕਾ ਕਰਦਾ, ਮੈਨੂੰ ਆ ਜਾਂਦੀ ਠੀਕ ਹੈ, ਆ ਕੇ ਬੋਲ ਅਸੀਂ ਮੰਗ ਲਈ ਘੁਮਾ ਦਾਂਗੇ ਚਾਹ।
ਤੇ ਅੱਜ ਜਿਮ ਜਾ ਕੇ ਇੰਨੀ ਕੁ ਥੱਕ ਗਈ ਆ ਮੈਂ, ਇੰਨੀ ਕੁ ਥੱਕ ਗਈ ਆ।
ਮੈਂ ਖਰਾਬ ਦਾ
ਮੈਂ ਜਿਮ ਤੋਂ ਆਈ ਸੀ ਸਾਢੇ ਛੇ ਵਜੇ ਤੇ ਆ ਕੇ ਮੈਂ ਉਦੋਂ ਦੀ ਲੰਮੇ ਪਈ ਹਾਂ, ਕੋਈ ਕੰਮ ਨਹੀਂ ਮੈਂ ਕੀਤਾ।
ਹਾਂ।
ਅੱਜ ਮੈਂ ਨਹੀਂ ਬੱਸ ਕਰਾਤੀ ਜਿਮ। ਟ੍ਰੇਨਰ ਕਹਿੰਦੇ ਜਿਹੜੇ ਤੁਸੀਂ ਆਏ ਨੀ ਨਾ ਮੈਡਮ ਇੰਨੇ ਦਿਨ, ਅੱਜ ਤੁਹਾਡੀਆਂ ਪੂਰੀਆਂ ਕਸਰਾਂ ਕਢਾਉਣੀਆਂ। ਤਾਂ ਅੱਜ ਸੱਚੀ ਮੈਂ ਇੰਨਾ ਥੱਕੀ, ਇੰਨਾ ਥੱਕ ਗਈ, ਮੈਨੂੰ ਐ ਲੱਗੇ ਕਿ ਮੈਂ ਸਕੂਟਰੀ ਚਲਾ ਕੇ ਘਰੇ ਪਹੁੰਚ ਜਾਂਗੀ, ਪਰ ਫਿਰ ਵੀ ਮੈਂ ਡਿੱਗਦੀ ਢਹਿੰਦੀ ਘਰੇ ਪਹੁੰਚ ਗਈ। ਹਜੇ ਮੈਨੂੰ ਸਾਹ ਚੜਿਆ ਪਿਆ। ਤੇ ਟਾਈਮ ਹੋ ਗਿਆ ਸਾਢੇ ਸੱਤ ਵਜੇ ਦਾ ਤੇ ਆ ਕੇ ਜਾਂਦੇ ਮੈਂ ਸਬਜ਼ੀ ਬਣਾ ਗਈ ਸੀ ਛੋਲਿਆਂ ਦੀ ਤੇ ਚੌਲ ਬਣਾਉਣੇ ਨੇ ਨਾਲ, ਤੇ ਹਿੰਮਤ ਨਹੀਂ ਹੋ ਰਹੀ ਸੀ ਉੱਠਣ ਦੀ। ਤੇ ਹੁਣ ਮੈਂ ਉੱਠੀ ਆ, ਮੈਂ ਕਿਹਾ ਮਣਾ ਉੱਠਣਾ ਹੀ ਪੈਣਾ, ਕਿਹੜੀ ਇੱਥੇ ਮੇਰੀ ਮਾਂ ਬੈਠੀ ਜਿਹਨੇ ਮੈਨੂੰ ਬਣਾ ਕੇ ਦੇ ਦੇਣੇ ਨੇ। ਤੇ ਆਪਾਂ ਬਣਾਉਣ ਲੱਗੇ ਹਾਂ ਚੌਲ। ਚੌਲ ਬਣਾ ਕੇ ਛੋਲਿਆਂ ਨਾਲ ਬਸ ਥੋੜੇ ਜਿਹੇ ਬਣਾਵਾਂਗੇ। ਕਹਿਣਾ ਚਾਹੋਗੇ ਤੁਸੀਂ? ਤਾਂ ਬਸ ਇੱਥੇ ਲੱਗੇ ਹੁੰਦੇ ਆ। ਤੁਹਾਡੇ ਗਰਮੀਆਂ ਆ ਗਈਆਂ, ਟੀ-ਸ਼ਰਟਾਂ ਪਾ ਲੀਆਂ, ਕਿਤੇ ਮੈਂ ਨਹੀਂ ਪੁੱਛਣਾ।
ਐਂ ਹੂੰ ਉਹੀ ਫਾਰਮ ਚ ਆ ਗਈ ਗਰਮੀ ਵਾਲੇ ਚ।
ਅਵਤਾਰ ਉਹੀ ਫਾਰਮ ਚ ਆ ਗਏ ਗਰਮੀਆਂ ਵਾਲੀ ਚ, ਉਹੀ ਪੁਰਾਣੀਆਂ ਟੀ-ਸ਼ਰਟਾਂ।
ਵਧੀਆ ਹੋ ਗਿਆ ਥੋੜਾ, ਬੰਦਾ ਮੋਟਾ ਮੋਟਾ ਜਿਹਾ ਲੱਗਦਾ ਉਹ ਚ ਕੱਪੜਿਆਂ ਚ।
ਵਧੀਆ, ਜਦੋਂ ਗਰਮੀ ਜ਼ਿਆਦਾ ਪਈ ਉਦੋਂ ਵਧੀਆ ਪਤਾ ਲੱਗਣਾ ਨਾ। ਵਧੀਆ ਤੇ ਉਦੋਂ ਹੁਣ, ਹਜੇ ਤਾਂ ਮੌਸਮ ਸਹੀ ਹੈ ਆ, ਮਾਰਚ ਦੇ ਲਾਸਟ ਤੱਕ ਸਹੀ ਹੈ ਮੌਸਮ, ਅਪ੍ਰੈਲ ਚ ਜਾ ਕੇ, ਅਪ੍ਰੈਲ ਤੱਕ ਵੀ ਸਹੀ ਰਹਿਣਾ।
ਕੀ ਪਤਾ ਕੀ ਪਤਾ ਕਿੱਧਰ ਦੀ ਗਰਮੀ ਦੇਖਣੀ ਆ।
ਆ ਗਰਮੀ ਆਸਟ੍ਰੇਲੀਆ ਦੀ ਦੇਖਣੀ ਤੁਸੀਂ? ਆਸਟ੍ਰੇਲੀਆ 'ਚ ਵੀ ਕਹਿੰਦੇ ਇੰਡੀਆ ਵਰਗੀ ਗਰਮੀ ਪੈਂਦੀ ਹੈ ਉਧਰ।
ਕੀ ਪਤਾ ਦੁਬਈ ਦੀ ਦੇਖੀਏ।
ਅੱਛਾ, ਦੁਬਈ ਦੀ ਦੇਖਣੀ ਹੈ। ਚਲੋ ਜੀ, ਤੁਸੀਂ ਹੁਣ ਗੈਸ ਕਰਿਓ ਕਿ ਅਵਤਾਰ ਦੁਬਈ ਜਾ ਰਿਹਾ ਕਿ ਆਸਟ੍ਰੇਲੀਆ ਜਾ ਰਿਹਾ।
ਹੂੰ,
ਤੇ ਜਿਹੜੀ ਗਰਮੀ ਕਹਿ ਰਹੇ ਨੇ ਕਿ ਕਿੱਥੇ ਜਾ ਰਹੇ ਨੇ, ਆਸਟ੍ਰੇਲੀਆ ਜਾਣਾ ਕਿ ਉੱਥੇ ਜਾਣਾ, ਦੁਬਈ ਜਾਣਾ, ਠੀਕ ਹੈ?
ਕਿਤੇ ਹੋਰ ਜਾ ਰਿਹਾ। ਕੋਈ ਪਤਾ ਨਹੀਂ ਗਰਮੀਆਂ ਕਿੱਧਰ ਦੀ ਦੇਖਣੀ ਹੈ, ਕਿੱਧਰ ਦੀ ਨਹੀਂ ਦੇਖਣੀ, ਕੁਛ ਨਹੀਂ ਪਤਾ ਇਹ।
ਹਾਂ, ਠੀਕ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ।
ਹਾਂ,
ਇੱਥੇ ਤੁਸੀਂ ਬੜੇ ਸੋਹਣੇ ਲੱਗ ਰਹੇ ਹੋ ਤੇ ਉਧਰ ਤੁਸੀਂ ਕਾਲੇ ਜਿਹੇ ਲੱਗਣ ਡੇ। ਤੁਸੀਂ ਸਲਿਮ ਹੋ ਗਏ ਹੋ ਮੇਰੇ ਨਾਲ ਪੀ ਪੀ ਕੇ ਬਲੈਕ ਕਾਫੀ ਤੇ green tea.
Black coffee, green tea ਤੇ ਇੱਕ ਉਹ ਜੀਰੇ ਵਾਲਾ ਪਾਣੀ।
ਹਾਂ, ਜੀਰੇ ਵਾਲਾ, ਉਹ ਸਾਡੀ ਡਾਈਟ ਦੇ ਵਿੱਚ ਸ਼ਾਮਲ ਹੈ ਤੇ ਮੈਨੂੰ ਲੱਗਦਾ ਕਾਫੀ ਵਲੋਗਾਂ ਦੇ ਵਿੱਚ ਦੱਸਿਆ ਵੀ ਹੋਇਆ।
ਹੂੰ। ਬਹੁਤ ਰਿਲੈਕਸ ਹੈ, ਚਾਹ ਛੱਡ ਕੇ ਬਹੁਤ ਜ਼ਿਆਦਾ ਰਿਲੈਕਸ ਹੋ ਰਿਹਾ। ਖਾਸ ਕਰਕੇ ਉਹਨਾਂ ਵਾਸਤੇ ਹੈ ਜੀ ਜਿਹੜੇ ਬੰਦੇ ਸਾਡੇ ਵਰਗੇ ਜਿਹੜੇ ਚਾਲੀ ਪਲੱਸ ਹੋ ਗਏ ਨੇ, ਉਹਨਾਂ ਦੇ ਵਾਸਤੇ ਤਾਂ ਬਹੁਤ ਵਧੀਆ, ਚਾਹ ਛੱਡ ਦੇਣੀ ਚਾਹੀਦੀ ਹੈ ਜੇ ਤੁਸੀਂ ਹਾਰਡ ਵਰਕ ਨਹੀਂ ਕਰਦੇ।
ਹਾਂ,
ਹਾਰਡ ਵਰਕ ਮਤਲਬ ਤੁਸੀਂ ਅਗਰ ਕੋਈ ਮਿਹਨਤ ਦਾ ਕੰਮ ਕਰ ਰਹੇ ਹੋ, ਜੇ ਕੋਈ ਮਿਹਨਤ ਦਾ ਕੰਮ ਕਰ ਰਹੇ ਹੋ ਤਾਂ ਤਾਂ ਠੀਕ ਹੈ, ਫਿਰ ਤਾਂ ਚਾਹ ਚੱਲੂਗੀ, ਕੋਈ ਗੱਲ ਨਹੀਂ।
ਸਹੀ ਗੱਲ, ਜਿਨ੍ਹਾਂ ਦੀ ਸਿਟਿੰਗ ਜੌਬ ਹੈ ਜਿਵੇਂ। ਹਾਂ,
ਜੇ ਤੁਸੀਂ ਮਤਲਬ ਸਾਡੇ ਵਾਂਗੂ ਐਂ ਬਹਿ ਕੇ ਹੀ ਆਹ ਦੇਖੋ ਕੰਮ ਕਰ ਰਹੇ ਹੋ ਇੱਦਾਂ, ਜਾਂ ਕੋਈ ਜ਼ਿਆਦਾ ਉੱਠਕ ਬੈਠਕ ਨਹੀਂ ਹੈਗੀ ਜਾਂ ਜ਼ਿਆਦਾ ਕੋਈ ਕੁਛ ਨਹੀਂ ਹੈਗਾ, ਤਾਂ ਤੁਸੀਂ ਦ ਚਾਹ ਜਿਹੜੀ ਹੈ ਉਹ ਬਿਲਕੁਲ ਛੱਡ ਦਿਓ। ਚਾਹ ਔਰ ਚਾਹ ਅਸੀਂ ਛੱਡ ਕੇ ਸਾਨੂੰ ਦੋਨਾਂ ਨੂੰ ਬਹੁਤ ਜ਼ਿਆਦਾ ਰਿਲੈਕਸ ਫੀਲ ਹੋ ਰਿਹਾ, ਆਪਣੇ ਆਪ ਨੂੰ ਹੌਲਾ ਮਹਿਸੂਸ ਕਰਦੇ ਹਾਂ।
ਚਾਹ ਦੇ ਨਾਲ ਮਿੱਠਾ।
ਸਾਨੂੰ ਭੁੱਖ ਟਾਈਮ ਸਿਰ ਲੱਗਦੀ ਹੈ ਔਰ ਟਾਈਮ ਸਿਰ ਹੀ ਸਾਰਾ ਕੁਛ ਹੋਈ ਜਾਂਦਾ, ਕੋਈ ਇੱਦਾਂ ਨਹੀਂ ਹੈਗਾ।
ਹੂੰ
ਪਹਿਲਾਂ ਹੁੰਦਾ ਚਾਹ ਪੀ ਲਈ, ਅਸੀਂ ਉਹਨੂੰ ਪਚਾਉਂਦੇ ਰਹੇ ਤੇ ਸਾਡਾ ਪਚਦਾ ਨਹੀਂ ਸੀਗਾ, ਉਹ ਚਾਹ ਵੀ ਨਹੀਂ ਪਚਦੀ ਸਾਡੀ।
ਚਾਹ ਤੇ ਇਹਦੇ ਨਾਲ, ਚਾਹ ਦੇ ਨਾਲ ਮਿੱਠਾ ਵੀ ਬੰਦ ਕੀਤਾ ਹੋਇਆ। ਜਿਵੇਂ ਕਈ ਚੀਜ਼ਾਂ ਆਪਾਂ ਮਿੱਠੀਆਂ ਫਟਾਫਟ ਖਾ ਲੈਂਦੇ, ਜਿਵੇਂ ਚੀਨੀ ਘੱਟ ਕੀਤੀ ਹੋਈ ਹੈ, ਗੁੜ ਖਾ ਲਓ ਹਨਾ, ਜਾਂ ਗੁੜ ਦੀ ਚਾਹ ਪੀ ਲਓ ਜਦੋਂ ਕਿਤੇ ਦਿਲ ਕਰਦਾ।
ਹੂੰ। ਸਾਡਾ ਤਾਂ ਦੁੱਧ ਹੀ ਨਹੀਂ ਲੱਗਦਾ ਅੱਜ ਕੱਲ੍ਹ।
ਹੂੰ ਤੇ ਸਭ ਤੋਂ ਵੱਡੀ ਗੱਲ ਇਹ ਦੇਖੋ ਕਿ ਜਿਹੜਾ ਬੰਦਾ ਚਾਹ ਨਹੀਂ ਛੱਡ ਸਕਦਾ, ਮੈਂ ਮਤਲਬ ਮੈਂ ਦਿਨ 'ਚ ਪੰਜ ਵਾਰੀ ਵੀ ਚਾਹ ਪੀਂਦੀ ਹਾਂ, ਛੇ ਵਾਰੀ ਵੀ ਅਵਤਾਰ ਚਾਹ ਪੀਂਦੀ ਹਾਂ, ਤੇ ਮੈਂ ਚਾਹ ਬਿਲਕੁਲ ਬੰਦ ਕੀਤੀ ਹੋਈ ਹੈ ਜੀ, ਬਿਲਕੁਲ ਨਹੀਂ। ਅੱਜ ਟੋਟਲੀ ਮੈਨੂੰ ਲੱਗਦਾ ਪੰਦਰਾਂ ਕੁ ਦਿਨ ਹੋ ਗਏ ਨੇ। ਤੇ ਆਪਾਂ ਪੰਮਲ ਢਿੱਲੋਂ ਕੋਲ ਗਏ ਸੀ ਆਪਣੀ ਭੈਣ ਕੋਲ, ਤੇ ਉੱਥੇ ਆਪਾਂ ਦੋ ਤਿੰਨ ਵਾਰੀ ਪੀ ਲਈ ਸੀ, ਤੇ ਉਹ ਨਹੀਂ ਚਾਹ ਪੀਤੀ, ਬਿਲਕੁਲ ਚਾਹ ਬੰਦ ਹੈ, ਸਿਰਫ ਬਲੈਕ ਕਾਫੀ, ਗ੍ਰੀਨ।
ਘਰੇ ਤਾਂ ਬਿਲਕੁਲ ਬੰਦ ਹੈ, ਕਿਤੇ ਬਾਹਰ ਜਾਣਾ ਪੈ ਜੇ ਕਿਸੇ ਨੇ ਕੋਈ ਸਾਹਮਣੇ ਰੱਖ ਦੇਵੇ ਪਿਆਰ ਨਾਲ ਤਾਂ ਕੀ ਕਰੀਏ, ਮਨਾ ਨਹੀਂ ਕਰ ਸਕਦੇ।
ਹਾਂ ਹਾਂ, ਪੀਣੀ ਪੈਂਦੀ।
ਹਾਂ,
ਫਿਰ ਐ ਨਾ ਜੇ ਜ਼ਿਆਦਾ ਕਵਾਂਗੇ ਤਾਂ ਅਗਲਾ ਕਹੇਗਾ ਨਖਰੇ ਕਰਦੇ ਨੇ ਹਨਾ, ਚਾਹ ਨਹੀਂ ਪੀਂਦੇ, ਤੇ ਐਵੇਂ ਚੰਗਾ ਨਹੀਂ ਲੱਗਦਾ, ਤੇ ਕਿ ਹਰ ਭੈਣ ਭਰਾ ਦਾ ਮਾਣ ਰੱਖਣਾ ਜ਼ਰੂਰੀ ਹੈ।
ਜ਼ਰੂਰੀ ਹੈ।
ਤੇ ਬਾਕੀ ਚਲੋ ਜੀ, ਬਣੇ ਰਹੋ ਵਲੌਗ ਦੇ ਵਿੱਚ ਤੇ ਦੱਸਾਂਗੇ ਤੁਹਾਨੂੰ ਕਿ ਅਵਤਾਰ ਕਿੱਥੇ ਜਾ ਰਹੇ ਨੇ ਗਰਮੀਆਂ ਮਨਾਉਣ ਵਾਸਤੇ, ਦੁਬਈ ਜਾਂ ਆਸਟ੍ਰੇਲੀਆ। ਬਸ ਤੁਸੀਂ ਵਲੌਗ ਦੇ ਵਿੱਚ ਬਣੇ ਰਹੋ, ਲਾਈਕ ਸ਼ੇਅਰ ਜ਼ਰੂਰ ਕਰ ਦਿਓ।
ਕਹਿੰਦੇ ਸਵਿਟਜ਼ਰਲੈਂਡ ਦਾ।
ਸਵਿਟਜ਼ਰਲੈਂਡ ਗਰਮੀ ਥੋੜੀ ਹੈ, ਸਵਿਟਜ਼ਰਲੈਂਡ ਤਾਂ ਠੰਡ ਹੈ। ਤੁਸੀਂ ਗਰਮੀ ਗਏ, ਹੁਣ ਮੁੱਕਰੋ ਨਾ ਆਪਣੀ ਗੱਲ ਤੋਂ, ਹੈਂ।
ਦੇਖਦੇ ਆ ਕਿੱਥੇ ਬਣਦਾ ਕੰਮ।
ਚਲੋ ਠੀਕ ਹੈ, ਚਲੋ ਕਰੋ ਦਫ਼ਤਰ ਦਾ ਕੰਮ, ਮੈਂ ਬਣਾ ਕੇ ਲਿਆਈ ਚੌਲ।
ਚਲੋ ਠੀਕ ਹੈ।
ਤੇ ਲਓ ਜੀ, ਇੱਧਰ ਆਪਾਂ ਨੇ ਚੌਲ ਭਿਉਂਤੇ ਨੇ, ਥੋੜਾ ਕੁ ਚਿਰ ਦਸ ਕੁ ਮਿੰਟ ਇਹਨਾਂ ਨੂੰ ਭਿਉਂ ਕੇ ਰੱਖਦੇ ਆ ਤੇ ਫਿਰ ਆਪਾਂ ਇਹਨੂੰ ਬਣਾਉਂਦੇ ਆ। ਤੇ ਇੱਧਰ ਆਪਣੀ ਸਬਜ਼ੀ ਰੈਡੀ ਹੈ ਛੋਲਿਆਂ ਦੀ। ਸਾਰੀਆਂ ਬੁੱਕਸ ਨਿਊ ਨੇ ਹਨਾ?
ਨਹੀਂ, ਉਹਦੀਆਂ ਹੀ ਨੇ ਨਿਊ ਮਤਲਬ।
ਇਹ ਪਰਨੀਤ ਵਾਸਤੇ ਲਿਆਂਦੀਆਂ ਨਾਈਨਥ ਕਲਾਸ ਦੀਆਂ ਬੁੱਕ ਬੁੱਕ ਤੇ ਦਮਨ ਨੇ ਆਪਣੀਆਂ ਬੁੱਕਸ ਜਿਹੜੀਆਂ ਉਹ ਕਿਸੇ ਹੋਰ ਨੂੰ ਦੇਤੀਆਂ, ਤੇ ਪਰਨੀਤ ਦੇ ਹੁਣ ਇਹੀ ਇਹੀ ਆ ਜਾਣਗੀਆਂ ਨਾ ਸਾਰੀਆਂ ਕੰਮ, ਕੋਈ ਚੇਂਜ ਹੋਈਆਂ ਜਿਹੜੀਆਂ ਉਹ
ਬੁੱਕ ਚੇਂਜ ਨਹੀਂ ਹੁੰਦੀ ਕੋਈ।
ਨਹੀਂ ਹੋਈਆਂ? ਚਲੋ ਫਿਰ ਤਾਂ ਠੀਕ ਹੈ। ਦਮਨ ਆਪਣੀ ਫਰੈਂਡ ਕੋਲ ਲੈ ਕੇ ਆਈ ਆ, ਅੱਜ ਗਈ ਸੀ ਦਮਨ ਆਪਣੀ ਫਰੈਂਡ ਕੋਲ, ਨਵੀਂ ਕੋਲ।
ਸਾਰਾ ਕੰਮ ਕੰਪਲੀਟ ਹੈ।
ਦਮਨ ਮੇਰਾ ਕੱਟਦਾ ਪਿਆ ਸਲਾਦ ਸਾਡੇ ਵਾਸਤੇ। ਦਮਨ ਕਹਿੰਦਾ ਮੈਂ ਤਾਂ ਰੋਟੀ ਖਾਣੀ ਨਹੀਂ, ਮੈਂ ਆਪਣੀ ਫਰੈਂਡ ਦੇ ਘਰੋਂ ਖਾ ਆਇਆ ਸੀ।
ਹੋਰ।
ਕੀ ਕੀ ਖਾਧਾ ਫਿਰ ਅੱਜ ਦੱਸੋ?
ਬਹੁਤ ਕੁਝ ਖਾ ਲਿਆ, ਕੀ ਕੀ ਸੁਣਾਵਾਂ।
ਬਹੁਤ ਕੁਝ ਖਾ ਲਿਆ, ਆਏ ਹਾਏ। ਅੱਛਾ, ਆਪਾਂ ਜਾਂਦੇ ਆ ਨਾ ਆਪਣੀ ਫਰੈਂਡ ਦੇ ਜਾਂ ਕਿਸੇ ਰਿਸ਼ਤੇਦਾਰ ਦੇ, ਉਸ ਜਾ ਕੇ ਖਾਣਾ ਸਵਾਦ ਹੀ ਬੜਾ ਲੱਗਦਾ ਹਨਾ, ਆਪਣੇ ਘਰ ਦਾ ਕਈ ਵਾਰ ਨਹੀਂ ਚੰਗਾ ਲੱਗਦਾ।
ਹਾਂ, ਸਹੀ ਗੱਲ ਹੈ। ਹੂੰ।
ਤੇ ਇੱਧਰ ਗਾਜਰਾਂ ਤੇ ਪਿਆਜ਼ ਤੇ ਖੀਰਾ। ਅੱਜ ਸਾਡੀ ਢਿੱਲੋਂ ਦੀਦੀ ਨੇ ਕਿਹਾ ਕਿ ਖੀਰਾ ਸਵੇਰੇ ਖਾਣਾ, ਰਾਤ ਨੂੰ ਖੀਰਾ ਨਹੀਂ ਖਾਣਾ, ਤੇ ਅਸੀਂ ਉਹਨਾਂ ਦੇ ਕਹਿਣੇ ਤੇ ਚੱਲਣਾ, ਤੇ ਅਸੀਂ ਖੀਰਾ ਹੁਣ ਰਾਤ ਨੂੰ ਨਹੀਂ ਖਾਇਆ ਕਰਨਾ, ਸਵੇਰੇ ਖਾਇਆ ਕਰਨਾ। ਠੀਕ ਹੈ ਦਮਨ?
ਹੂੰ, ਠੀਕ ਹੈ। ਮੈਂ ਸਵੇਰੇ ਉੱਠਦੀ ਨਹੀਂ।
ਉਹ ਉਹ ਡਾਕਟਰ ਨੇ, ਢਿੱਲੋਂ ਡਾਕਟਰ ਦਾ ਨਾਂ ਪਾ ਦਿੰਦੇ ਆ ਹਨਾ, ਹੈ ਸਰ?
ਹੂੰ, ਢਿੱਲੋਂ ਦਾ।
ਢਿੱਲੋਂ ਡਾਕਟਰ ਨਾਂ ਰੱਖ ਦਿੰਦੇ ਆ। ਢਿੱਲੋਂ ਡਾਕਟਰ ਬੜੇ ਤਗੜੇ ਤਗੜੇ ਨੁਸਖੇ ਦੱਸਦੇ ਨੇ, ਖੀਰਾ ਰਾਤ ਨੂੰ ਨਹੀਂ ਖਾਣਾ, ਆਹ ਐਕਸਰਸਾਈਜ਼ ਕਰਨੀ ਇਹਦੇ ਵਾਸਤੇ, ਆਹ ਚੀਜ਼ ਇਹਦੇ ਵਾਸਤੇ, ਆਹ ਚੀਜ਼ ਇਹਦੇ ਵਾਸਤੇ, ਹਨਾ।
ਕੌਣ ਕਹਿ ਰਿਹਾ ਜੀ, ਕਿਹੜਾ ਡਾਕਟਰ?
ਢਿੱਲੋਂ ਢਿੱਲੋਂ ਡਾਕਟਰ ਆਪਣੇ ਲੁਧਿਆਣੇ ਵਾਲੇ ਢਿੱਲੋਂ ਡਾਕਟਰ ਬਹੁਤ ਖਿਆਲ ਰੱਖਦੇ ਆਪਣਾ।
ਹੂੰ
ਉਹ ਦੇਖੋ ਸਾਡਾ ਵਾਈਫਾਈ ਕਿੱਥੇ ਟੰਗਿਆ ਉਤਾਰ, ਦੇਖਿਆ? ਇੱਥੋਂ ਆਪਾਂ ਨੇ ਉਹ ਚੱਕਤੀ ਨਾ, ਫਰਿੱਜ ਉੱਤੇ ਪਿਆ ਸੀ, ਉਹ ਦੇਖੋ।
ਹੂੰ।
ਇੱਕ ਕੰਮ ਕਰਿਓ ਉਤਾਰ, ਥੋੜੀ ਸੈਟਿੰਗ ਚੇਂਜ ਕਰਨੀ ਹੈ। ਆ ਜਿਹੜਾ ਬੈੱਡ ਹੈ ਨਾ, ਇੱਧਰ ਕਰ ਦਿਓ ਸੋਫੇ ਵਾਲੀ ਜਗ੍ਹਾ ਤੇ, ਸੋਫਾ ਅੱਗੇ ਕਰ ਦਿਓ, ਦੋਨੇ ਸੋਫੇ ਇਕੱਠੇ ਹੋ ਜਾਣਗੇ, ਅਗਲਾ ਇਕੱਠਾ ਜਿਹਾ ਬਹਿ ਜਾਏਗਾ। ਐਂ ਲੱਗਦਾ ਵਿੱਚ ਪਾਰਟੀਸ਼ਨ ਜੀ ਹੋ ਗਈ ਹਨਾ।
ਬਸ ਤੂੰ ਰਹਿਣ ਦੇ, ਚਾਹੀ ਠੀਕ ਹੈ।
ਬਸ ਆਹੀ ਕੰਮ ਹੈ, ਕੋਈ ਕੰਮ ਕਹਿ ਦੋ ਬਸ ਤੂੰ ਰਹਿਣ ਦੇ, ਮੈਂ ਤਾਂ ਹੀ ਆਪ ਪੰਗੇ ਲੈਣੀ ਆ, ਇਹੀ ਕੰਮ ਹੈ। ਦਮਨ ਕੱਟਿਆ ਨਹੀਂ ਗਿਆ ਸਲਾਦ। ਤੇ ਅੱਜ ਦਮਨ ਨੇ ਦੀਦੀ ਦੀ ਟੀ-ਸ਼ਰਟ ਪਾਈ ਏ, ਸਿਮਰਨ ਦੀ ਟੀ-ਸ਼ਰਟ ਹੈ ਇਹ ਮੇਰੇ ਪੁੱਤ ਦੀ।
ਜੀਨ ਵੀ ਦੀਦੀ ਹੈ।
ਜੀਨਸ ਪੈਂਟ ਵੀ ਦੀਦੀ ਦੀ ਹੈ। ਚਲੋ ਜੀ, ਆਪਣੇ ਚੌਲ ਜਿਹੜੇ ਨੇ ਆਪਾਂ ਨੇ ਪਿੱਛ ਲਾ ਕੇ ਬਣਾਉਣੇ ਨੇ, ਬਣ ਚੱਲੇ ਨੇ। ਤੇ ਇੱਧਰ ਆਪਣੀ ਸਬਜ਼ੀ ਬਣ ਗਈ, ਗਰਮ ਕਰ ਲਈ ਆਪਾਂ। ਜ਼ਿਆਦਾ ਹੀ ਗਰਮ ਹੋ ਗਈ ਦਮਨ, ਹਾਏ ਹਾਏ, ਚੌਲ ਵੀ ਗਰਮ, ਸਬਜ਼ੀ ਵੀ ਗਰਮ, ਕੰਮ ਖਰਾਬ।
ਠੰਡੀ ਕਰ ਲਓ ਨਾ ਇੱਕ।
ਥੋੜਾ ਕਾਲਾ ਨਮਕ ਪਾ ਦਿਓ ਉੱਤੇ, ਠੀਕ ਹੈ? ਤੇ ਥੋੜਾ ਜਿਹਾ ਹੈ, ਹਾਂ, ਥੋੜਾ ਜਿਹਾ ਓਲੀਵ ਆਇਲ ਪਾ ਦਿਓ।
ਆਇਲ, ਓਲਿਵ ਆਇਲ।
ਆ ਲਓ। ਤੇ ਇਹ ਹੈਗਾ ਜੀ ਓਲੀਵ ਆਇਲ, ਤੇ ਇਹ ਆਪਾਂ ਰਾਤ ਨੂੰ ਸਲਾ- ਸਲਾਦ ਦੇ ਉੱਤੇ ਥੋੜਾ ਜਿਹਾ ਪਾਈ, ਢੱਕਣ ਤੇ ਪਾ ਕੇ ਪਾਈ, ਜ਼ਿਆਦਾ ਨਾ ਪਾਈ ਪੁੱਤ। ਹਾਂ, ਬਸ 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 ਬਸ। ਥੋੜਾ ਜਿਹਾ ਕਾਲਾ ਨਮਕ, ਇਹ ਲਓ ਕਾਲਾ ਨਮਕ। ਦਮਨ ਸਾਡਾ ਸਲਾਦ ਸਲੂਦ ਕੱਟਣ ਚ ਮਾਹਿਰ ਆ।
ਹੋਰ।
ਹੋ ਗਿਆ ਪੁੱਤਰੀ?
ਨੋਮਾ।
Thank you. ਰੱਖ ਦੋ ਹਜੇ ਇੱਥੇ ਹੀ ਰੱਖ ਦੋ।
ਕੇਕ ਹੀ ਹੈ ਤੁਹਾਡੇ ਪਲੇਟ।
ਤੇਲ ਜ਼ਿਆਦਾ ਪਾਤਾ ਹੋਣਾ ਤੇ। ਚਲੋ ਰੱਖ ਦੋ ਉੱਧਰ, ਪਹਿਲਾਂ ਚੌਲ ਬਣ ਜਾਣ। ਹੈਂ,
ਕੀ?
ਕੀ ਕਹਿ ਆਹ ਕਰ, ਲੈਪਟਾਪ ਛੱਡ ਤੇ ਆਪਾਂ ਰੋਟੀ ਖਾ ਕੇ ਤੇ ਅਲਮਾਰੀ ਸਾਫ਼ ਕਰਨੀ ਹੈ। ਇਸ ਟਾਈਮ ਟਾਈਮ ਹੈ, ਦਿਨੇ ਟਾਈਮ ਨਹੀਂ ਲੱਗਦਾ ਆਪਾਂ ਨੂੰ। ਇਹਨਾਂ ਨੂੰ ਰੱਖਦੇ ਟਿੰਡਿਆਂ ਜਿਹਾਂ ਨੂੰ ਉੱਤੇ ਹੀ ਸੋਹਣੇ ਲੱਗਦੇ ਨੇ ਪਏ। ਇੱਕ ਫਤਿਹ, ਇੱਕ ਦਮਨ ਤੇ ਇੱਕ ਪਰਨੀਤ ਤੇ ਸਿਮਰਨ ਸਾਡਾ ਕੈਨੇਡਾ, ਹਨਾ?
ਕੈਨੇਡਾ। ਹਮ।
ਹਾਂ, ਇਹ ਤਿੰਨੇ ਜਾਣੇ ਨੇ। ਆ ਹੈਗਾ ਇਹ ਫਤਿਹ, ਆ ਹੈਗੀ ਦਮਨ ਤੇ ਆ ਹੈਗਾ ਪਰਨੀਤ।
ਦਮਨ ਮੋਟੀਆਂ।
ਹਾਂ, ਦਮਨ ਮੋਟੀ ਦੇ ਲੋ।
ਆਪਣਾ ਕੀ ਬਣਾ ਪਲੇਟ ਦਾ ਯਾਰ, ਮੱਖਣ ਸਿੰਘ ਵਾਲੇ ਦਾ
ਦਮਨ ਮੋਟੀ, ਪਰਨੀਤ ਪਤਲਾ ਤੇ ਫਤਿਹ ਮੋਟੂ।
ਹਮ।
ਬੰਦ ਹੀ ਆ ਰਿਹਾ।
ਲਓ ਜੀ, ਆਪਣੀ ਰੋਟੀ ਆ ਗਈ ਹੈ ਤੇ ਅਵਤਾਰ ਦੀ ਅਵਤਾਰ ਹਜੇ ਫੋਨ ਤੇ ਗੱਲਾਂ ਕਰ ਰਹੇ ਨੇ।
ਫਿਲਟਰ ਜਿਹੜਾ ਫਿਲਟਰ ਫਿਲਟਰ ਜਿਹੜਾ ਉਹ ਰੱਖਣਾ ਆਪਾਂ ਨੇ, ਕੀ ਕਹਿੰਦੇ ਨੇ, ਅਹ ਕੀ ਕਹਿੰਦੇ ਨੇ, ਲਾਈਟ ਟੈਕਸਟ।
ਛੋਲੇ ਚੌਲ, ਸਬਜ਼ੀ ਜ਼ਿਆਦਾ ਗਰਮ ਹੋ ਗਈ, ਮੈਂ ਦੁਪਹਿਰੇ ਬਣਾਈ ਸੀ ਤੇ ਗਰਮ ਕਰਨ ਲੱਗੀ ਜ਼ਿਆਦਾ ਗਰਮ।
ਨਹੀਂ ਤਾਂ ਫਿਰ ਐਂ ਫੋਟੋ ਭੇਜ ਦੋ ਸਾਲਾ, ਇੱਥੇ ਸੇਵ ਕਰੀ ਜਾਵਾਂਗੇ ਹੋਰ।
ਲਓ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਇਹ ਹੈਗੀ ਮਾਰਨਿੰਗ ਤੇ ਇੱਧਰ ਦੇਖੋ ਦਮਨ ਦੀ ਆ ਗਈ ਚਾਹ ਤੇ ਦਮਨ ਸੋ ਕੇ ਉੱਠਿਆ। ਦਮਨ ਕਹਿੰਦਾ ਮੰਮਾ ਮੈਨੂੰ ਨਾ ਦਿਖਾਇਓ। ਨਾਲ ਦਮੂ ਉਹ ਵੀ ਰੱਖਿਆ, ਕੇਕ ਵੀ ਹੈ, ਨਾਲ ਨਮਕੀਨ, ਨਾਲ ਕਾਜੂ, ਨਾਲ ਚਾਹ ਘੈਂਟ ਜੀ। ਚਲੋ ਪੀਓ ਫਿਰ। ਤੇ ਵਲੌਗ ਕਰਤਾ ਜੀ ਆਪਾਂ ਨੇ ਕੰਟੀਨਿਊ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਧੁੱਪ ਦੇਖੋ ਪੂਰੀ ਕੜਾਕੇਦਾਰ ਨਿਕਲੀ ਹੈ ਤੇ ਟਾਈਮ ਹੈਗਾ ਜੀ ਸਾਢੇ ਦਸ ਵਜੇ ਦਾ। ਅਵਤਾਰ ਵੀ ਆਫਿਸ ਚਲੇ ਗਏ ਨੇ ਤੇ ਦਮਨ ਹੁਣ ਉੱਠਿਆ ਸੀ ਤੇ ਮੈਂ ਕਿਹਾ ਦਮਨ ਉੱਠ, ਆਪਾਂ ਕਰੀਏ ਕੰਮ। ਤੇ ਦਮਨ ਨੂੰ ਹੋ ਗਈਆਂ ਨੇ ਛੁੱਟੀਆਂ ਤੇ ਸਾਡੀ ਸਲਾਹ ਬਣਦੀ ਪਈ ਹੈ ਜੀ ਪਿੰਡ ਜਾਣ ਦੀ, ਤੇ ਦੇਖਦੇ ਹਾਂ ਪਿੰਡ ਜਾਂਦੇ ਹਾਂ ਕਿ ਨਹੀਂ। ਸਲਾਹ ਬਣਦੀ ਪਈ ਪਿੰਡ ਜਾਣ ਦੀ। ਤੇ ਇੱਧਰ ਆਪਾਂ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਦੇਖੋ ਜੀ ਟਾਈਮ ਹੋ ਗਿਆ ਦੁਪਹਿਰ ਦੇ ਸਾਢੇ ਬਾਰਾਂ ਹੋ ਗਏ ਨੇ ਤੇ ਆਪਾਂ ਅੱਜ ਸਾਰੇ ਕੰਬਲ ਕੁੰਬਲ, ਚਾਦਰਾਂ ਚੁਦਰਾਂ, ਗਰਮ ਸਾਰੇ ਕੱਪੜੇ ਧੋਤੇ ਨੇ, ਕਿਉਂਕਿ ਹੁਣ ਆਪਾਂ ਇਹਨਾਂ ਨੂੰ ਸਾਂਭ ਦਾਂਗੇ। ਠੰਡ ਚਲੀ ਗਈ ਹੈ ਤੇ ਗਰਮੀ ਆ ਗਈ ਹੈ। ਤੇ ਹੁਣ ਸਾਰੇ ਕੱਪੜੇ ਫੋਲਡ ਕਰਕੇ ਬੈਗਾਂ 'ਚ ਪਾ ਕੇ ਤੇ ਪਿੰਡ ਛੱਡ ਕੇ ਆਉਣੇ ਨੇ ਇਹ। ਅੱਜ ਫੇਰ ਸੈਟਿੰਗ ਚੇਂਜ, ਅੱਜ ਫੇਰ ਨਵਾਂ ਦੇਖੋ ਕੁਛ। ਅੱਜ ਹੀ ਸੋਫੇ ਦੋ ਉੱਧਰ ਇਕੱਠੇ ਕਰਤੇ, ਦੀਵਾਨ ਇੱਥੇ ਕਰਤਾ, ਕਿਉਂਕਿ ਪਲੱਗ ਇੱਥੇ ਹਨ ਤੇ ਕੱਪੜੇ ਪ੍ਰੈਸ ਕਰਨੇ ਔਖੇ ਹਨ। ਤੁਸੀਂ ਕਹੋਗੇ ਰੋਜ਼ ਸੈਟਿੰਗ ਹੀ ਚੇਂਜ ਕਰਦੀ ਰਹਿੰਦੀ। ਤੇ ਅੱਜ ਮੈਨੂੰ ਥੋੜਾ ਸਹੀ ਲੱਗਿਆ ਕਿ ਹੁਣ ਠੀਕ ਹੈ, ਇੱਥੇ ਸਹੀ ਹੈ, ਪਹਿਲਾਂ ਨਹੀਂ ਸੀ ਸਹੀ। ਤੇ ਉੱਧਰ ਆਪਣੀ ਚੱਲਦੀ ਪਈ ਮਸ਼ੀਨ ਆਪਾਂ ਨੇ ਅੰਦਰ ਲਾ ਲਈ ਤੇ ਇੱਧਰ ਦਮਨ ਮੇਰਾ ਕਰ ਰਿਹਾ ਮੇਰੀ ਹੈਲਪ, ਸਾਰੇ ਕੰਮ ਕਰਾ ਰਿਹਾ ਮੇਰੇ ਨਾਲ।
ਬੜੇ ਹੋਰ ਟਾਈਟ ਆਪ ਤਾਂ ਏਡੀ ਮੋਟੀ ਹੈ।
ਆਹ ਦੇਖੋ ਦਮਨ ਦੇ ਕੰਮ। ਤੇ ਤੁਸੀਂ ਪਤਲੇ ਹੋ। ਆ ਦਮਨ ਨਾ ਇੱਥੇ ਡਰੈਸ ਦੇਖ ਰਹੀ ਹੈ ਕਿ ਮੈਂ ਬਰਥਡੇ ਤੇ ਡਰੈਸ ਲੈਣੀ।
ਨਹੀਂ, ਬੰਦਾ ਥੋੜਾ ਬਹੁਤਾ ਤਾਂ ਬੋਲਣ ਲੱਗ।
ਦਮਨ ਦਾ ਬਰਥਡੇ ਆ ਰਿਹਾ ਉਨੱਤੀ ਅਪ੍ਰੈਲ ਦਾ, ਤੇ ਕਹਿੰਦੀ ਮੈਂ ਐਵੇਂ ਦੀ ਡਰੈਸ ਲੈਣੀ, ਤੇ ਕਹਿੰਦੀ ਇਹ ਟਾਈਟ ਆ ਕੀ।
ਨਹੀਂ ਨਹੀਂ, ਮੈਂ ਦੇਖ ਰਹੀ ਸੀ, ਕਹਿ ਰਹੀ ਟਾਈਟ ਆ, ਆਪ ਏਡੀ ਮੋਟੀ ਹੋ ਰੱਖੀ ਹੈ, ਉਹ ਤੇ ਵੱਡਾ ਸਾਈਜ਼ ਕੀ ਆਵੇਗਾ।
ਤੇ ਤੁਹਾਨੂੰ ਵਧੀਆ ਲੱਗੂਗੀ ਫਿਰ ਐਵੇਂ ਦੀ ਡਰੈਸ?
ਮੈਂ ਤਾਂ ਪਤਲੀ ਆ।
ਦਮਨ ਕਹਿੰਦਾ ਐਵੇਂ ਦੀ ਡਰੈਸ ਲੈਣੀ ਮੈਂ। ਹੈ ਓਹੋ, ਕਿੱਡੀ ਮੋਟੀ!
ਕਿੱਡੀ ਮੋਟੀ ਦੇਖ।
ਤੂੰ ਵੀ ਐਵੇਂ ਹੀ ਲੱਗਣਾ ਦਮਨ। ਆ ਆ ਸੋਹਣੀ ਲੱਗ ਰਹੀ ਡਰੈਸ ਆ ਨਾ।
ਨਾ ਮੈਂ ਹੂੰ।
ਦਮਨ ਨੂੰ ਇਹੋ ਜਿਹੀਆਂ ਡਰੈਸਾਂ ਬਹੁਤ ਪਸੰਦ ਨੇ, ਤੇ ਮੈਂ ਲੈ ਕੇ ਦੇਣੀ ਨਹੀਂ ਹੈਗੀ ਬਰਥਡੇ ਤੇ।
ਕਿਉਂ ਨੀ ਲੈ ਕੇ ਦੇਣੀ? ਲੈ ਕੇ ਦੋਗੇ।
ਨਾ, ਮੈਂ ਲੈ ਕੇ ਦੇਣੀ ਨੀ, ਨਾ, ਇਹ ਨਹੀਂ ਹੋ ਸਕਦਾ ਕਦੇ ਵੀ। ਚਲੋ ਜੀ, ਆਪਾਂ ਫ੍ਰੀ ਹੋ ਗਏ ਕੰਮ ਕੁਮ ਕਰਕੇ, ਤੇ ਇੱਧਰ ਆਪਣੇ ਕੱਪੜਿਆਂ ਦਾ ਢੇਰ ਲੱਗ ਚੁੱਕਾ, ਜੋ ਪ੍ਰੈਸ ਵੀ ਕਰਨੇ ਨੇ ਤੇ ਕੁਛ ਆਪਾਂ ਨੇ ਸਰਦੀਆਂ ਵਾਲੇ ਫੋਲਡ ਕਰਕੇ ਬੈੱਡਾਂ 'ਚ ਰੱਖਣੇ ਨੇ। ਤੇ ਆਪਾਂ ਗਾਇਜ਼ ਰੈਡੀ ਹੋ ਗਏ ਜਾਣ ਵਾਸਤੇ ਜਿਮ, ਤੇ ਆਪਣੀ ਆਊਟਫਿਟ ਹੈ। ਤੇ ਬਾਕੀ ਮੈਨੂੰ ਦੱਸਿਓ ਕਿ ਮੈਂ ਪਤਲੀ ਹੋ ਗਈ ਹਾਂ ਕਿ ਨਹੀਂ ਹੋ ਗਈ, ਸਲਿਮ ਕਹਿ ਲਓ, ਪਤਲੀ ਕਹਿ ਲਓ। ਤੇ ਹੁਣ ਆਪਾਂ ਚੱਲੇ ਹਾਂ, ਟਾਈਮ ਹੋ ਗਿਆ ਸਾਢੇ ਚਾਰ ਵਜੇ ਦਾ। ਅੱਜ ਮੇਰੀ ਸਲਾਹ ਕਿ ਮੈਂ ਜਲਦੀ ਜਾਵਾਂ ਤੇ ਜਲਦੀ ਆਵਾਂ, ਫਿਰ ਅੱਜ ਸਬਜ਼ੀ ਨਹੀਂ ਬਣਾਈ ਤੇ ਆ ਕੇ ਸਬਜ਼ੀ ਬਣਾਉਣੀ ਹੈ। ਤੇ ਆਪਾਂ ਬਸ ਰੈਡੀ ਆ। ਮੇਰੀ ਪਾਣੀ ਦੀ ਬੋਤਲ ਰਹਿ ਗਈ, ਪਾਣੀ ਦੀ ਬੋਤਲ ਇੱਥੇ ਉੱਥੇ ਪਈ ਸਕੂਟੀ 'ਚ ਆ ਸੀ। ਇਹ ਹੈਗੀ ਹਮਾਰੀ ਪਾਣੀ ਦੀ ਬੋਤਲ, ਇਹ ਹਮਾਰਾ ਚਸ਼ਮਾ। ਤੇ ਉਹ ਕਿੱਥੇ ਉੱਤੇ ਜੈਕਟ ਪਾਉਣ ਵਾਲੀ ਦਮਨ ਆ ਪਈ ਹੈ, ਪਾ ਕੇ ਚੱਲਦੇ ਆਂ।
ਹੂੰ।
ਤੇ ਚਲੋ ਜੀ, ਤੁਹਾਨੂੰ ਮਿਲਾਂਗੇ ਨਵੇਂ ਵਲੌਗ ਦੇ ਨਾਲ। ਉਮੀਦ ਕਰਦੇ ਹਾਂ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਵੇਗਾ। ਜੇ ਪਸੰਦ ਆਇਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ, ਤੇ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਸਾਰਿਆਂ ਦਾ, ਜਿਹੜੇ ਮੇਰੇ ਭੈਣ ਭਰਾ ਕਮੈਂਟ ਕਰਦੇ ਨੇ, ਸਾਰਿਆਂ ਦਾ ਦਿਲੋਂ thank you ਇੰਨੇ ਸੋਹਣੇ ਕਮੈਂਟ ਕਰਨ ਵਾਸਤੇ। ਬਾਏ ਬਾਏ ਜੀ ਸਾਰਿਆਂ ਨੂੰ, ਮੈਂ ਜਾਵਾਂ, ਟਾਈਮ ਬਹੁਤ ਜ਼ਿਆਦਾ ਹੋ ਗਿਆ।